ਛੋਟੂ ਭਾਟ ਦਵਿੰਦਰ ਹੋਰਾਂ ਨੂੰ, ਦਵਿੰਦਰ, ਬੰਟੀ, ਜੰਪੀ, ਇਹਨਾਂ ਨੂੰ ਲਾਰੈਂਸ ਦੀ ਸੁਪਾਰੀ ਦੇ ਦਿੰਦਾ।
ਲਾਰੈਂਸ ਦੀ ਸੁਪਾਰੀ ਦਿੱਤੀ?
ਹਾਂਜੀ, ਵੀ ਕਚਹਿਰੀਆਂ 'ਚ ਆਏਗਾ ਸਰਸੇ, ਵੀ ਤੁਸੀਂ ਮਾਰ ਦਿਓ ਇਹਨੂੰ। ਇਹਨਾਂ ਨੂੰ ਹਥਿਆਰ ਮੰਗਾ ਕੇ ਦਿੱਤੇ ਤਕੜੇ, ਰਾਈਫਲ ਵੀ ਦਿੱਤੀ ਇੱਕ ਬੜੀ ਤਕੜੀ, M1 grand rifle ਹੁੰਦੀ ਹੈ ਬੜੀ ਤਕੜੀ, ਉਹ ਵੀ ਦਿੱਤੀ ਦਵਿੰਦਰ ਹੋਰਾਂ ਨੂੰ ਇਹਨੇ, ਛੋਟੂ ਭਾਟ ਨੇ ਪ੍ਰੋਵਾਈਡ ਕਰਾਈ, 50-60 ਲੱਖ ਰੁਪਏ ਦਿੱਤਾ। ਲਾਰੈਂਸ ਪੇਸ਼ੀ ਤੇ ਨਹੀਂ ਆਇਆ। ਇਹਨੇ ਫਿਰ ਕੀ ਕੀਤਾ ਛੋਟੂ ਭਾਟ ਨੇ, ਇੱਕ ਲਾਰੈਂਸ ਦਾ ਨਾ ਦੋਸਤ ਸੀਗਾ ਚਟਾਲੇ ਪਿੰਡ ਦਾ ਮੁੰਡਾ, ਬਹੁਤ ਤਕੜੇ ਘਰ ਦਾ ਮੁੰਡਾ ਸੀ। ਇਹਨੇ ਕੀ ਕਰਿਆ ਵੀ ਇਹ ਸਪੋਰਟਰ ਹੈ, ਉਹ ਮਰਵਾਤਾ ਦਵਿੰਦਰ ਹੋਰਾਂ ਤੋਂ। ਉਹ ਮਰਵਾਤਾ। ਉਹ ਲਾਰੈਂਸ ਦਾ ਬਹੁਤ ਖਾਸ ਸੱਜਣ ਸੀਗਾ। ਨਾਲੇ ਲਾਰੈਂਸ ਨੂੰ ਐਂ ਵੀ ਹੋਇਆ ਵੀ ਮੈਨੂੰ ਮਾਰਨ ਆ ਰਹੇ ਸੀਗੇ, ਵੀ ਮੇਰੀ ਸੁਪਾਰੀ ਦਿੱਤੀ ਸੀ, ਵੀ ਪਹਿਲਾਂ ਮੇਰੇ ਮਾਮੇ ਦਾ ਮੁੰਡਾ ਮਰਵਾ ਰੱਖਿਆ ਇਹਨੇ, ਤਾਂ ਕਰਕੇ ਦਵਿੰਦਰ ਹੋਰਾਂ ਨਾਲ ਦੁਸ਼ਮਣੀ ਪਈ ਹੈ ਇਹਦੀ।
ਮਤਲਬ ਟਾਰਗੇਟ ਹਮੇਸ਼ਾ ਸੌਫਟ ਬੰਦਾ ਹੀ ਹੁੰਦਾ।
ਉਹ ਮੁੰਡਾ ਕਿਸੇ ਕੰਮ 'ਚ ਨਹੀਂ ਸੀ ਭਾਜੀ।
ਕਿਉਂਕਿ ਤੁਸੀਂ ਪਹਿਲਾਂ ਕਿਹਾ ਸਿੱਧੂ ਮੂਸੇਵਾਲੇ ਦੀ ਗੱਲ ਵੀ Soft target, ਉੱਦਾਂ ਹੀ ਆਮ ਮੁੰਡੇ ਨੂੰ ਸੌਫਟ ਟਾਰਗੇਟ ਬਣਾ ਕੇ
soft target. ਹੁਣ ਭਾਜੀ ਅੱਜ ਦੇ ਟਾਈਮ 'ਚ ਚਾਹੇ ਮੇਰੇ ਤੇ ਗੈਂਗਸਟਰ ਦਾ ਠੱਪਾ ਲੱਗਿਆ ਹੋਇਆ, ਮੈਂ ਤਾਂ ਗੈਂਗਸਟਰਾਂ ਤਰ੍ਹਾਂ ਰਹਿੰਦਾ ਨਹੀਂ, ਤਾਂ ਕੱਲ੍ਹ ਨੂੰ ਜੇ ਚਾਹਣ ਕੋਈ ਦੂਜੀ ਗੈਂਗ ਵਾਲੇ, ਭਾਜੀ ਮੈਂ ਸੌਫਟ ਟਾਰਗੇਟ ਆ, ਮੈਨੂੰ ਤਾਂ ਚਾਹੇ ਮੋੜ ਤੇ ਗਏ ਨੂੰ ਮਾਰ ਦੇਣ। ਮੈਂ ਉਹਨਾਂ ਲਈ ਸੌਫਟ ਟਾਰਗੇਟ ਆ। ਜਿਹੜਾ ਬੰਦਾ ਇਹ ਲਾਈਨ 'ਚ ਹੈ, ਭੱਜਿਆ ਫਿਰਦਾ, ਹਥਿਆਰ ਰੱਖ ਰੱਖੇ ਨੇ, ਉਹ ਬੰਦੇ ਤੋਂ ਫਿਰ ਵੀ ਬੰਦਾ ਕਹਿੰਦਾ ਨਹੀਂ ਯਾਰ ਵੀ ਇਹ ਬੰਦਾ ਯਾਰ ਅੱਗੋਂ ਮਾਰ ਵੀ ਸਕਦਾ। ਭਾਜੀ ਸਿਰਫ ਇੱਕ ਸਟੇਟਸ ਪਾਉਣ ਲਈ ਮਰਡਰ ਹੁੰਦੇ ਨੇ ਅੱਜ ਦੇ ਟਾਈਮ 'ਚ।
ਸਿਰਫ ਫੇਸਬੁੱਕ ਤੇ ਸਟੇਟਸ ਪਾਉਣ ਲਈ?
ਹਾਂਜੀ, ਕਿਸੇ ਨੂੰ ਵੀ ਮਾਰ ਦਿੰਦੇ ਨੇ, ਉਹਨੂੰ ਬਣਾ ਦਿੰਦੇ ਨੇ ਇਹ ਗੈਂਗ ਦਾ ਬਹੁਤ ਤਕੜਾ ਗੈਂਗਸਟਰ ਸੀ, ਪਰ ਉਹ ਨਹੀਂ ਹੁੰਦਾ। ਉਹ ਤਾਂ ਥੋੜ੍ਹਾ ਬਹੁਤਾ ਲੈਣ ਦੇਣ ਹੁੰਦਾ, ਉਹ ਸੌਫਟ ਟਾਰਗੇਟ ਹੁੰਦਾ ਬਸ।
ਗੁਰਲਾਲ ਭਲਵਾਨ, ਗੁਰਲਾਲ ਬਰਾੜ।
ਭਾਜੀ
ਪਹਿਲਾਂ ਗੁਰਲਾਲ ਬਰਾੜ ਮਰਦਾ।
ਗੁਰਲਾਲ ਬਰਾੜ ਭਾਜੀ ਸੌਫਟ ਟਾਰਗੇਟ ਹੀ ਸੀ। ਗੁਰਲਾਲ ਬਰਾੜ ਭਾਜੀ ਇੰਨਾ ਚੰਗਾ ਇਨਸਾਨ ਸੀ ਨਾ, ਨਾ ਭਾਜੀ ਉਹਦਾ ਕੋਈ ਲਿੰਕ ਸੀ ਕਿਸੇ ਨੇ, ਮਤਲਬ ਪਹਿਲਾਂ ਲਾਰੈਂਸ ਹੋਰਾਂ ਨਾਲ ਰਿਹਾ ਉਹ ਜਦੋਂ ਪੜ੍ਹਦਾ ਸੀ ਉੱਥੇ, ਲੇਕਿਨ ਭਾਜੀ ਉਹਦਾ ਬਦਮਾਸ਼ੀ ਨਾਲ ਕੋਈ ਲਿੰਕ ਹੀ ਨਹੀਂ ਸੀ। ਉਹ ਤਾਂ ਭਾਜੀ ਜਿੰਮ ਜੁੰਮ ਲਾਉਣ ਵਾਲਾ, ਬੋਡੀ ਬਿਲਡਿੰਗ ਵਾਲਾ ਮੁੰਡਾ ਸੀਗਾ। ਉਹ ਤਾਂ ਆਪਣੀ ਜਿੰਮ ਖੋਲ੍ਹਣੀ ਚਾਹੁੰਦਾ ਸੀਗਾ ਚੰਗੀ, ਉਹ ਤਾਂ ਚੰਡੀਗੜ੍ਹ ਰਹਿੰਦਾ ਸੀ, ਆਪਣਾ ਇੰਜੋਏ ਕਰਦਾ ਸੀ। ਉਹ ਤਾਂ ਭਾਜੀ ਇਹਨਾਂ ਨੇ ਕੀ ਕੀਤਾ, ਜਿਹੜੇ ਜਿਨ੍ਹਾਂ ਤੋਂ ਮਰਵਾਇਆ ਚਸਕੇ ਹੋਰਾਂ ਤੋਂ, ਇੱਕ ਅਮਨਾ ਸੀਗਾ, ਅਮਨਾ ਤਾਂ ਮਾਰ ਹੀ ਦਿੱਤਾ ਇਹਨਾਂ ਨੇ, ਗੋਲਡੀ ਨੇ ਮਰਵਾ ਹੀ ਦਿੱਤਾ। ਤੇ ਚਸਕਾ ਤੇ ਅਮਨ ਇਹ ਖੋਹਣ ਤਾਂ ਬਾਈਕ ਆਏ ਸੀਗੇ, ਇਹਨਾਂ ਨੇ ਦੇਖਿਆ ਗੁਰਲਾਲ ਬਰਾੜ ਪਾਰਾ ਕਲੱਬ ਅੱਗੇ ਖੜ੍ਹਾ, ਇਹਨਾਂ ਨੇ ਫੋਨ ਕੀਤਾ ਇਹਨੂੰ ਲੱਕੀ ਪਟਿਆਲਾ ਨੂੰ, ਲੱਕੀ ਨੇ ਕਹਿ ਤਾ ਮਾਰ ਦਿਓ, ਐਵੇਂ ਮਾਰਿਆ ਇਹਨਾਂ ਦਾ, ਲਾਟਰੀ ਲੱਗ ਗਈ ਇਹਨਾਂ ਦੀ, ਸਮਝੇ ਜੀ?
ਅੱਛਾ, ਇਸ ਤਰੀਕੇ ਨਾਲ?
ਇਸ ਤਰੀਕੇ ਨਾਲ ਮਾਰਿਆ। ਉਹ ਆਏ ਤਾਂ ਬਾਈਕ ਖੋਹਣ ਸੀਗੇ ਕਿਸੇ ਕੰਮ ਕਰਨ ਲਈ, ਉਹਨਾਂ ਨੇ ਦੇਖਿਆ ਗੁਰਲਾਲ ਬਰਾੜ ਖੜ੍ਹਾ, ਉਹਨਾਂ ਨੇ ਫੋਨ ਕੀਤਾ ਕਿ ਗੁਰਲਾਲ ਬਰਾੜ ਖੜ੍ਹਾ, ਉਹ ਗੁਰਲਾਲ ਬਰਾੜ ਨੂੰ ਮਾਰ ਗਏ।
ਗੋਲਡੀ ਨਾਲ ਬਦਲਾ ਲੈਣ ਜਾਂ
ਗੋਲਡੀ ਤਾਂ ਭਾਜੀ ਉਦੋਂ ਇਸ ਲਾਈਨ 'ਚ ਆਇਆ ਹੀ ਨਹੀਂ ਸੀ। ਗੋਲਡੀ ਦੀ ਤਾਂ ਐਂਟਰੀ ਗੁਰਲਾਲ ਬਰਾੜ ਦੇ ਮਰਡਰ ਤੋਂ ਬਾਅਦ ਹੋਈ ਹੈ।
ਉਹ ਤਾਂ ਕੈਨੇਡਾ ਸੀ ਵਧੀਆ, ਉਹਦੇ ਕੋਲ ਆਪਦੇ ਦੋ ਟਰੱਕ ਸੀਗੇ ਭਾਜੀ। ਉਹਦਾ ਭਰਾ ਮਰਨ ਤੋਂ ਬਾਅਦ ਉਹਨੇ ਆਪਦੇ ਦੋਨੋਂ ਟਰੱਕ ਵੇਚੇ, ਇਸ ਲਾਈਨ 'ਚ ਕੁੱਦ ਗਿਆ ਸਿੱਧਾ।
ਗੁਰਲਾਲ ਦਾ ਬਦਲਾ ਲੈਣ ਵਾਸਤੇ ਉਹ ਲਾਈਨ 'ਚ ਆਇਆ ਸੀ? ਪਹਿਲਾਂ ਨਹੀਂ ਸੀ?
ਹਾਂਜੀ। ਨਹੀਂ।
ਪਹਿਲਾਂ ਇਕੱਲਾ ਲਾਰੈਂਸ ਹੀ ਸੀਗਾ ਜੋ ਵੀ ਸੀ।
ਹਾਂਜੀ।
ਉਹ ਬਾਅਦ
ਤੁਸੀਂ ਕਦੇ ਵੀ ਨਾਮ ਸੁਣਿਆ ਸੀ ਅੱਗੇ? ਪਹਿਲਾਂ ਲਾਰੈਂਸ ਦਾ ਨਾਮ ਤਾਂ ਤੁਸੀਂ ਸੁਣਦੇ ਹੋਵੋਗੇ।
ਲਾਰੈਂਸ ਦਾ ਨਾਮ ਤਾਂ ਸੁਣਿਆ ਸੀ, ਗੁਰਲਾਲ ਬਰਾੜ ਦਾ ਨਾਮ ਬਹੁਤ ਮਤਲਬ ਗੋਲਡੀ ਬਰਾੜ ਦਾ ਨਾਮ ਬੜਾ ਲੇਟ ਬਾਅਦ ਹੀ, ਜਦੋਂ ਗੁਰਲਾਲ ਬਰਾੜ ਦਾ ਕਤਲ ਹੁੰਦਾ ਉਸ ਤੋਂ ਬਾਅਦ ਹੀ ਨਾਮ ਆਉਂਦਾ ਉਹਦਾ।
ਅੱਗੋਂ ਗੋਲਡੀ ਦਾ। ਬਿਲਕੁਲ।
ਗੁਰਲਾਲ ਬਰਾੜ ਦਾ ਬਦਲਾ ਮੇਰੇ ਖਿਆਲ ਗੁਰਲਾਲ ਭਲਵਾਨ ਇਹਨਾਂ ਨੇ ਮਾਰ ਕੇ ਇੱਕ ਉਹਦਾ ਨਾਮ ਲਾਤਾ।
ਹਾਂ ਹੂੰ।
ਉਹ ਵੀ ਕਹਿੰਦੇ, ਮੈਂ ਉਹਦੇ ਫਾਦਰ ਨਾਲ ਵੀ ਕਿਸੇ ਦਿਨ ਗੱਲਬਾਤ, ਇੱਕ ਦਿਨ ਗੱਲਬਾਤ ਕੀਤੀ ਸੀ, ਉਹ ਵੀ ਕਹਿੰਦੇ ਪਤਾ ਨਹੀਂ ਸੌਫਟ ਟਾਰਗੇਟ ਹੀ ਸੀ ਕੋਈ।
ਕੀ ਕਹਿ ਸਕਦੇ ਹਾਂ ਭਾਜੀ, ਹੈ ਤਾਂ ਹੁੰਦੇ ਤਾਂ ਸੌਫਟ ਟਾਰਗੇਟ ਹੀ ਨੇ।
ਉਹਦਾ ਬਦਲਾ ਲੈਣ ਦੇ ਕਹਿਣ ਤੇ ਵਿੱਕੀ ਮਿੱਡੂਖੇੜਾ ਮਾਰਤਾ।
ਹਾਂਜੀ। ਵਿੱਕੀ ਪਿੱਛੇ ਸਿੱਧੂ ਗਿਆ।
ਮਤਲਬ ਇਹ ਸਿੱਧਮ ਸਿੱਧੀ ਆਪਸ 'ਚ ਨਹੀਂ ਹੁੰਦੇ ਜ਼ਿਆਦਾ।
ਸਿੱਧੇ ਆਪਸ 'ਚ ਕਿਵੇਂ ਆਉਣਗੇ? ਹੁਣ ਲਾਰੈਂਸ ਜੇਲ੍ਹ 'ਚ ਆ।
ਹੂੰ।
ਠੀਕ ਹੈ ਜੀ, ਬਾਕੀ ਦਵਿੰਦਰ ਮਰ ਗਿਆ, ਬਾਕੀ ਇਹ ਲੱਕੀ ਪਟਿਆਲਾ ਬਾਹਰ ਬੈਠਾ ਆ।
ਹੂੰ। ਵਿੱਕੀ ਦਾ ਕੋਈ ਲੈਣਾ ਦੇਣਾ ਸੀਗਾ ਇਹਨਾਂ ਨਾਲ?
ਨਹੀਂ, ਪਹਿਲਾਂ ਸੀਗਾ ਜਿਵੇਂ ਲਾਰੈਂਸ ਨਾਲ ਦੋਸਤੀ ਸੀ।
ਕੋਈ ਸਟੂਡੈਂਟ ਪੋਲਿਟਿਕਸ ਇਸ ਦਾ ਐਕਟਿਵ ਸੀਗਾ, ਬਟ ਗੈਂਗਸਟਰਵਾਦ ਨਾਲ ਉਹਦਾ ਕੋਈ
ਹਾਂ, ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਸੀ। Soft target.
ਕੋਈ Soft target. ਮਤਲਬ ਇਹ ਜਿੰਨੇ ਵੀ ਬਦਲਿਆਂ ਦੇ ਸਟੇਟਸ ਪੈਂਦੇ ਆ, ਸਾਰੇ ਸੌਫਟ ਟਾਰਗੇਟ ਹੀ ਆ। ਮੈਂ ਜਿਵੇਂ ਸ਼ੁਰੂਆਤ ਤੋਂ ਗੁਰਲਾਲ ਬਰਾੜ ਤੋਂ ਸ਼ੁਰੂ ਕਰਕੇ ਸਿੱਧੂ।
ਸੌਫਟ ਹੈ। ਤੁਸੀਂ ਮੇਰੇ ਕੋਲ ਨਾਮ ਲਈ ਜਾਓ, ਮੈਂ ਤੁਹਾਨੂੰ ਦੱਸੀ ਜਾਊਂਗਾ।
ਵਿੱਕੀ ਦਾ ਕਤਲ ਕਿਉਂ ਕੀਤਾ?
ਹਾਂਜੀ।
ਵਿੱਕੀ ਦਾ ਕਤਲ ਕਿਉਂ ਕੀਤਾ ਗਿਆ? ਤੁਸੀਂ ਤਾਂ ਉਦੋਂ ਗਰੁੱਪ 'ਚ ਹੋਣੇ ਹੋ, ਲਾਰੈਂਸ ਦੇ ਗਰੁੱਪ 'ਚ ਹੀ ਸੀਗੇ।
ਵਿੱਕੀ ਦਾ ਭਾਜੀ ਗਰੁੱਪ 'ਚ ਸੀਗੇ ਨਹੀਂ ਸੀਗੇ, ਬਣਾ ਤਾਂ ਦਿੱਤੇ। ਵਿੱਕੀ ਦਾ ਮਰਡਰ ਭਾਜੀ ਸਿਰਫ ਇਹਨਾਂ ਨੇ, ਲੱਕੀ ਹੋਰਾਂ ਨੇ ਚੰਡੀਗੜ੍ਹ 'ਚ ਮਸ਼ਹੂਰੀ ਲਈ ਕੀਤਾ।
ਸਿਰਫ ਮਸ਼ਹੂਰੀ ਲਈ?
ਸਿਰਫ ਵੀ ਅਸੀਂ ਐਡੇ ਬੜੇ ਬੰਦੇ ਨੂੰ ਵੀ ਮਾਰ ਸਕਦੇ ਹਾਂ, ਤਾਂ ਕੱਲ੍ਹ ਨੂੰ ਕਿਸੇ ਬਿਜ਼ਨਸਮੈਨ ਤੋਂ ਪੈਸੇ ਮੰਗਣਗੇ, ਅਗਲਾ ਕਹਿੰਦਾ ਯਾਰ ਵਿੱਕੀ ਵਰਗਾ ਨਹੀਂ ਛੱਡਿਆ ਸੀ ਕੋਈ ਚੀਜ਼।
ਜਿਹਦਾ ਇਹਦਾ ਨਾਮ ਐਡਾ ਰਸੂਖ, ਅਕਾਲੀ ਦਲ ਦੇ ਵਿੱਚ ਐਡਾ ਨਾਮ ਸੀ ਇਹਦਾ।
ਮਤਲਬ ਖੁਦ ਵੀ ਮਤਲਬ ਬਦਮਾਸ਼ੀ ਟਾਈਪ 'ਚ ਵੀ ਜਿਵੇਂ ਜ਼ਿਆਦਾ ਨਹੀਂ, ਥੋੜ੍ਹਾ ਬਹੁਤਾ ਤਾਂ ਸੀ ਨਾ, ਵੀ ਦਲੇਰੀ ਮਤਲਬ ਬੰਦੇ ਤਾਂ ਸੀ ਨਾਲ।
ਦਲੇਰੀ ਤਾਂ ਸੀ। ਹੂੰ।
ਖੁਦ ਉਹਦੇ ਕੋਲ 30 ਦਾ ਪਿਸਟਲ ਹੁੰਦਾ ਸੀ।
ਹੂੰ।
ਜਦੋਂ ਭਾਜੀ ਤੁਸੀਂ ਸ਼ਾਇਦ ਵੀਡੀਓ ਦੇਖੀ ਹੋਣੀ ਵਿੱਕੀ ਦੇ ਮਰਡਰ ਦੀ, ਉਹ ਫੋਨ ਨਹੀਂ ਮਾਰਦਾ, ਉਹ ਗੈਂਗਸਟਰ ਭੱਜ ਲੈਂਦਾ।
ਵੀਡੀਓ ਮੈਂ ਦੇਖ। ਹੂੰ। ਹਾਂ, ਉਹਨਾਂ ਨੂੰ ਐ ਲੱਗਦਾ ਵੀ ਇਹਨੇ ਕੱਢ ਲਈ ਆਪਣੀ, ਇਹਨੇ ਕੱਢ ਲਿਆ ਆਪਣਾ।
ਉਹਨਾਂ ਨੂੰ ਲੱਗਦਾ ਵੀ ਇਹਨੇ 30 ਦਾ ਕੱਢ ਲਿਆ। ਭਾਜੀ ਅਸਲ 'ਚ ਉਹ ਪਿਆ ਸੀ ਪਰਲੇ ਪਾਸੇ, ਉਹ ਪਰਲੇ ਪਾਸੇ ਤਾਂ ਨਹੀਂ ਜਾਂਦਾ, ਉੱਧਰ ਸ਼ੂਟਰ ਹੁੰਦਾ, ਉਹਨੂੰ ਐਂ ਲੱਗਦਾ ਮੇਰੇ ਸਿਰ 'ਚ ਮਾਰੂਗਾ, ਉਹਦਾ ਪਿਸਟਲ ਅੜ ਜਾਂਦਾ।
ਹਾਂ, ਸਿਰ 'ਚ।
ਦੇਖੋ ਕੱਢ, ਜੇ ਉਹ ਜਾਂਦਾ ਕੱਢ ਲੈਂਦਾ ਤਾਂ ਨਿਕਲ ਜਾਂਦਾ, ਕਿਉਂਕਿ ਪਰਲੇ ਦਾ ਪਿਸਟਲ ਅੜ ਗਿਆ ਸੀ।
ਅੱਛਾ, ਉਧਰਲੇ ਦਾ ਪਿਸਟਲ ਅੜ ਗਿਆ। ਉਹ ਗਿਆ ਸੀ ਉਧਰ ਆਪਣਾ ਪਿਸਟਲ, ਗੱਡੀ ਵੱਲ ਭੱਜ ਕੇ ਦੁਬਾਰਾ ਗਿਆ ਸੀ, ਆਪਣਾ ਪਿਸਟਲ ਕੱਢਣ ਵਾਸਤੇ ਗਿਆ ਸੀ।
ਹਾਂ ਹਾਂ। ਪਰਲੇ ਪਾਸੇ ਉਹ ਤਾਂ ਨਹੀਂ ਗਿਆ ਹੈਗਾ, ਕੱਦ ਛੋਟਾ ਸੀ, ਪਰਲੇ ਪਾਸੇ ਸ਼ੂਟਰ ਖੜਾ ਸੀ, ਉਹਨੂੰ ਐਂ ਸੀ ਵੀ ਮੇਰੇ ਸਿਰ 'ਚ ਮਾਰੂਗਾ, ਉਹ ਤਾਂ ਨਹੀਂ ਗਿਆ ਹੈਗਾ।
ਹੂੰ।
ਉਹ ਪਰਲੇ ਪਾਸੇ ਵਾਲੇ ਦਾ ਪਿਸਟਲ ਲੜ ਜਾਂਦਾ, ਦੇਖੋ ਕਿਸਮਤ।
ਹੂੰ।
ਪਰ ਵਿੱਕੀ ਦੀ ਮੌਤ ਲਿਖੀ ਹੋਈ ਸੀ।
ਮੌਤ ਲਿਖੀ ਸੀ, ਪਰ ਜਿਵੇਂ ਕਹਿੰਦੇ ਆ ਮੌਕਾ ਮਿਲਦਾ, ਮੌਕਾ ਵੀ ਉਸ ਨੂੰ ਇੱਕ ਵਾਰੀ ਮਿਲ ਗਿਆ ਸੀ। ਤੁਸੀਂ ਕਿਹਾ ਵੀ ਪਿਸਟਲ ਅੜ ਗਈ ਸੀ ਉਹਦੇ।
ਮਿਲ ਗਿਆ ਸੀ। ਬਿਲਕੁਲ।
ਇਹ ਵੀ ਰੱਬ, ਦੇਖੋ, ਪਿਸਟਲ ਇੱਦਾਂ ਕੋਈ ਬੰਦਾ ਇਹੋ ਜਿਹਾ ਛੱਡ ਕੇ ਜਾਂਦਾ ਨਹੀਂ, ਉਹ ਵੀ ਗੱਡੀ 'ਚ ਨਹੀਂ ਛੱਡਦਾ।
ਬਿਲਕੁਲ।
ਉਹਦੀ ਲਿਖੀ ਹੋਈ ਸੀ ਉਹ ਤਾਂ ਵੀ ਉਹ ਛੱਡ ਕੇ ਚਲਾ ਗਿਆ।
ਉਹਦੀ ਲਿਖੀ ਹੋਈ ਸੀ ਨਾ। ਜੇ ਉਹਦੇ ਕੋਲੇ 30 ਦਾ ਹੁੰਦਾ ਭਾਜੀ, 30 ਦਾ ਵੈਪਨ ਬਹੁਤ ਡੈਡਲੀ ਹੁੰਦਾ। ਨਾਲੇ ਇੱਕ ਚੀਜ਼ ਹੋਰ ਹੁੰਦੀ ਹੈ, ਮੈਂ ਦੇਖੀ ਹੈ, ਜਿਹੜੇ ਐਵੇਂ ਸੌਫਟ ਟਾਰਗੇਟ ਨੂੰ ਮਾਰਨ ਆਉਂਦੇ ਆ ਨਾ, ਉਹ ਵੀ ਕੋਈ ਬਹੁਤ ਵੱਡੇ ਫੰਨੇ ਖਾਂ ਨਹੀਂ ਹੁੰਦੇ ਹੈਗੇ, ਠੀਕ ਹੈ।
ਨਹੀਂ ਉਹ ਬੱਚੇ ਜਿਹੇ ਹੀ ਹੁੰਦੇ ਨੇ।
ਉਹ ਬਸ ਐਂ ਕਰਨ ਆਉਂਦੇ ਆ ਕਿ ਗੋਲੀਆਂ ਮਾਰਨੀਆਂ ਨੇ, ਨਿਕਲ ਆਉਣਾ ਆਪਾਂ ਤਾਂ, ਠੀਕ ਹੈ।
ਹੂੰ।
ਉਹ ਜੇ ਅੱਗੋਂ ਗੋਲੀ ਚੱਲ ਜਾਂਦੀ ਨਾ, ਤਾਂ ਭਾਜੀ ਸਿਨੈਰੀਓ ਚੇਂਜ ਹੋ ਜਾਂਦਾ ਉਸ ਚੀਜ਼ ਦਾ।
ਭੱਜ ਲੈਂਦੇ ਉਹ।
ਤਾਂ ਉਸ ਚੀਜ਼ ਦਾ ਸਿਨੈਰੀਓ ਕੋਈ ਹੋਰ ਹੁੰਦਾ, ਹੋ ਸਕਦਾ ਉਹਨਾਂ ਚੋਂ ਇੱਕ ਮਰ ਜਾਂਦਾ।
ਹੂੰ।
ਹੁਣ ਭਾਜੀ ਤੁਹਾਨੂੰ ਮੈਂ ਇੱਕ ਗੱਲ ਸੁਣਾਉਣਾ, ਤੁਸੀਂ ਸੁਣ ਕੇ ਹੱਸੋਗੇ। ਇਹੀ ਵਿੱਕੀ ਦੇ ਮਰਡਰ 'ਚ ਹੈ ਮੁੰਡਾ, ਉਹ ਲੈਫਟੀ ਹਰਿਆਣੇ ਦਾ ਸ਼ੂਟਰ ਹੈ, ਕੌਸ਼ਲ ਗੈਂਗ ਦਾ, ਜਿਹਨੇ ਵਿੱਕੀ ਮਾਰਿਆ।
ਹੂੰ।
ਉਹਦੀ ਪਿੰਜੌਰ ਪੇਸ਼ੀ ਸੀ, ਕਾਲਕਾ ਪਿੰਜੌਰ।
ਹੂੰ।
ਉੱਥੇ ਉਹਨੂੰ ਉਹਦੀ ਗੈਂਗ ਦੇ ਬੰਦੇ ਭਜਾਣ ਆਏ
ਅੱਛਾ।
ਕਸਟਡੀ ਚੋਂ।
ਕਸਟਡੀ 'ਚ।
ਉਹਨੂੰ ਲੱਗਿਆ ਭਾਜੀ ਮੈਨੂੰ ਮਾਰਨ ਆ ਗਏ।
ਅੱਛਾ।
ਉਹ ਭਾਜੀ ਪੁਲਿਸ ਨੂੰ ਕਹਿੰਦਾ ਮੈਨੂੰ ਬਾਥਰੂਮ ਚ ਵਾੜ ਲਓ, ਮੈਨੂੰ ਮਾਰਨ ਆ ਗਏ, ਦੂਜੀ ਗੈਂਗ ਹੈ। ਚਲੋ ਭਾਜੀ ਉਹ ਬੰਦੇ ਨਿਕਲ ਜਾਂਦੇ ਆ, ਉਹ ਤਾਂ ਬਾਅਦ ਚ ਪਤਾ ਲੱਗਦਾ ਉਹ ਉਹਨੂੰ ਭਜਾਣ ਆਏ ਸੀ।
ਇਹ ਵੈਸੇ ਗੈਂਗਸਟਰ ਸੁਣਿਆ ਵੀ ਵੈਸੇ ਦਲੇਰੀ ਤਾਂ ਬਹੁਤ ਦਿਖਾਉਂਦੇ ਆ, ਪਰ ਅੰਡਰ।